ਆਰੇ ਗੁਰੂਆ, ਇਲਾਕਾ ਜਿਹਾ ਬੜਾ ਖਤਰਨਾਕ ਲੱਗਣ ਡਿਆ।
ਲੱਗਣ ਦਿਆ ਹੈ ਵੀ ਇਲਾਕਾ ਖਤਰਨਾਕ।
ਅੱਛਾ, ਚੱਲ ਫਿਰ ਮੈਂ ਚੱਲਦਾ, ਜਾਣਾ ਤੇ ਹੈ ਹੀ ਆ ਯਾਰ।
ਆਹੋ, ਚੱਲ ਠੀਕ ਆ।
ਚਲੋ ਓਕੇ।
ਬਾਕੀ ਰੱਬ ਰਾਖਾ।
ਉਹ ਬੰਦਾ ਦਿਖਣ ਡਿਆ ਯਾਰ ਮੈਨੂੰ, ਉਹਦੇ ਕੋਲ ਪੁੱਛਦਾ ਯਾਰ ਕੋਈ ਪਾਣੀ ਪੂਣੀ ਵਾਲੀ ਜਗ੍ਹਾ ਹੈਗੀ ਕਿ ਨਹੀਂ। ਚਲੋ ਚੱਲਦਾ ਯਾਰ ਉਹਦੇ ਕੋਲ। ਲੈ ਯਾਰ, ਤੂੰ ਤੇ ਕੂੰਦਾ ਬੜੇ ਹੋਰ ਹਿਸਾਬ ਨਾਲ। ਪਰ ਬਵੰਜਾ ਸਾਲ ਉਹ ਕਰਨਾ ਗੁਰੂਆ, ਪਿਛਲੀ ਵਾਰ ਵਾਂਗੂ ਮੈਨੂੰ ਐਤਕੀ ਨਾ ਛੱਡ ਦੇ ਗੁਰੂਆ। ਮੈਨੂੰ ਦੋ ਦਿਨ ਬੁਖਾਰ ਰਿਹਾ ਜੀ। ਆ ਆ ਸਟੇਸ਼ਨ ਤੇ ਗੁਰੂਆ ਕੋਈ ਭੂਤ ਭਾਤ ਰਹਿੰਦਾ ਈ, ਮੈਨੂੰ ਸ਼ਾਇਦ ਕੋਈ ਰਹਿੰਦੀ ਇੱਥੇ।
ਉਹ ਨਹੀਂ, ਕੁਝ ਨਹੀਂ ਰਹਿੰਦਾ ਇੱਥੇ ਭੂਤ।
ਉਹ ਰਹਿੰਦਾ ਗੁਰੂਆ, ਤੈਨੂੰ ਨਹੀਂ ਪਤਾ ਗੁਰੂਆ, ਮੇਰੇ ਨਾਲ ਪਿਛਲੀ ਵਾਰ ਹੋਈ ਆ।
ਕੌਣ ਕਹਿੰਦਾ ਤੈਨੂੰ ਭੂਤ
ਉਹ ਮੇਰੇ ਨਾਲ ਹੋਈ ਗੁਰੂਆ ਪਿਛਲੀ ਵਾਰ ਇੱਥੇ, ਮੈਨੂੰ ਟੱਕਰ ਗਿਆ ਬੰਦਾ ਇੱਕ। ਉਹ ਬਵੰਜਾ ਸਾਲ ਤੋਂ ਇੱਥੇ ਰਹਿਣ ਡਿਆ।
ਬੰਦਾ ਹੀ ਟੱਕਰਿਆ ਵਾ ਭੂ ਬੰਦਾ ਹੀ ਟੱਕਰ।
ਓਏ ਐਵੇਂ ਡਰੀ ਜਾਂਦਾ ਏ,
ਉਹ
ਓਏ ਐਵੇਂ ਮੂਤੀ ਜਾਂਦਾ
ਕੀ ਹੈ ਇੱਥੇ ਯਾਰ?
ਉਹ ਨਹੀਂ ਗੁਰੂਆ, ਮੈਂ- ਮੈਨੂੰ ਛੱਡ ਕੇ ਜਾਓ ਗੁਰੂਆ।
ਯਾਰ, ਕੋਈ ਭੂਤ।
ਮੈਂ ਉਹ ਲਾਸਟ ਸਟੈਂਡ ਤੇ ਮੰਨੀ ਦੀ ਹੋਈ ਦੀ ਗੱਲ ਲਾ ਮੋਟਰਸਾਈਕਲ ਗੁਰੂਆ ਮੈਨ- ਉਹ ਨਹੀਂ ਗੁਰੂਆ, ਪਿਛਲੀ ਵਾਰ ਮੇਰੇ ਨਾਲ ਹੋਈ।
ਓ ਯਾਰ ਕੁਝ ਨਹੀਂ ਹੁੰਦਾ ਯਾਰ, ਚਲਾ ਯਾਰ ਇਹਦਾ ਵੇਖ ਇਹਦਾ ਵਹਿਮ ਯਾਰ ਖਾਲੀ ਉਹਨੇ ਅੱਜ ਵੇਖ ਹੀ ਹੋਣਾ ਕਿਹੜਾ ਭੂਤ ਕਹਿੰਦਾ ਬੰਦਾ ਟੱਕਰਿਆ, ਬੰਦਾ ਹੀ ਟੱਕਰਿਆ, ਭੂਤ ਥੋੜਾ ਨਹੀਂ ਟੱਕਰਿਆ।
ਉਹ ਨਹੀਂ ਗੁਰੂਆ ਭਰਾਵਾ, ਮੇਰੇ ਨਾਲ ਹੋਈ ਆ, ਤੂੰ ਯਕੀਨ ਨਹੀਂ ਕਰਨ
ਮਾਮਾ ਐਡਾ ਤਕੜਾ ਹੋ ਗਿਆ, ਭੂਤਾਂ
ਐਵੇਂ
ਡਿਆ।
ਤੋਂ ਡਰਦਾ।
ਡਰੀ ਜਾਂਦਾ, ਚਲਾ ਚੱਲੀਏ ਯਾਰ, ਆਪ ਚੱਲੀਏ।
ਉਹ ਦੱਸ ਜਾ ਭਰਾਵਾ, ਵਿਖਾ ਹੀ ਦਿੰਨਾ ਤੁਹਾਨੂੰ ਗੁਰੂਆ, ਮੈਨੂੰ ਡਰ ਜਿਹਾ ਲੱਗਣ ਡਿਆ ਫੇਰ।
ਚੱਲ ਆ ਯਾਰ ਵੇਖ ਕੇ ਜੀ।
ਮੈਂ ਨੀ ਜਾਣਾ ਜੁਣਾ, ਜਾਓ ਤੁਸੀਂ।
ਓਏ ਆ ਤਾਂ ਸਹੀ ਯਾਰ,
ਯਾਰ ਤੂੰ ਕੱਲਾ ਵੇਖਿਆ ਗੁਰੂਆ, ਮੈਨੂੰ ਆਪ ਨੂੰ ਡਰ ਜਿਹਾ ਲੱਗਣ ਡਿਆ, ਮੇਰੇ ਨਾਲ ਉਦਣ ਹੋਈ ਆ।
ਮੈਂ ਨੀ ਜਾਣਾ ਜੁਣਾ, ਮੈਨੂੰ ਐਵੇਂ ਲੈ ਆਏ ਆ, ਮਰਨ ਇੱਥੇ ਯਾਰ, ਮਰਨ ਦੇ ਇਹਨਾਂ ਨੂੰ ਜਾਣ ਦੇ।
ਕੁਝ ਨਹੀਂ ਹੁੰਦਾ ਯਾਰ, ਯਾਰ ਮੈਂ ਵੇਖ ਕੇ ਆਉਣਾ ਫਿਰ।
ਖਲੋ ਇੱਥੇ ਤੂੰ।
ਉਹ ਵੇਖ ਕੇ ਆ। ਇਹ ਹੈਗਾ ਯਾਰ ਵੇਖਣ ਪਰਾਂ ਨਹੀਂ।
ਓਏ
ਓਏ ਗੁਰੂਆ ਡਰਾਤਾ ਹੀ, ਮੈਂ ਤੇ ਅੱਗੇ ਡਰਿਆ।
ਸੱਚੀ ਹੈਗਾ ਈ, ਸੱਚੀ ਸੱਚੀ ਹੈਗਾ ਈ ਉੱਥੇ ਕੁਝ।
ਉਹ ਮੈਂ ਗੁਰੂਆ ਉਹਨੂੰ ਕਰੇ ਦਾ ਕਹੀ ਜਾਂਦਿਆ ਇੱਥੇ ਕੁਝ ਹੈਗਾ ਹੀ। ਉਹ ਗਿਆ ਹੀ, ਖਲੋ ਜਾ, ਵੇਖਣ ਗਿਆ ਹੀ ਗੁਰੂਆ, ਮੈਨੂੰ ਤੇ ਆਪ ਨੂੰ ਡਰ ਲੱਗੀ ਜਾਂਦਾ ਯਾਰ।
ਵਾਹਗਾ ਵਾਕਾ ਇੱਥੇ ਕੁਝ ਗੱਲ ਸਹੀ ਉਹਦੀ, ਉਹਨਾਂ ਨੂੰ ਨਹੀਂ ਜਾ ਕੇ ਦੱਸਣਾ ਵੀ ਇੱਥੇ ਹੈਗਾ ਕੁਝ। ਉਹਨਾਂ ਕਹਿਣਾ ਜੂਨਾ ਮੋੜ ਬਣਿਆ ਫਿਰਦਾ ਹੀ, ਨਿਕਲ ਗਈ ਹਵਾ। ਸ਼ਾਂਤੀ ਰਹੀ, ਮੈਂ ਤੇ ਕਹਿੰਦਾ ਸ਼ਾਂਤੀ ਰਹੀ, ਜਿੱਥੇ ਇੱਥੇ ਰਹਿੰਦੇ ਗੱਲ।
ਉਹ ਆਇਆ ਨਹੀਂ ਗੁਰੂਆ ਅਜੇ ਤੇ, ਬੜਾ ਬੜਾ ਟਾਈਮ ਹੋ ਗਿਆ ਗੁਰੂਆ।
ਤੇ ਕਿੱਥੇ ਰਹਿ ਗਿਆ ਵਾ ਇਹ?
ਹਾਂ ਚਲੋ ਚੱਲੀਏ ਫਿਰ।
ਉਹ ਗੁਰੂਆ ਚੱਲੀਏ ਕਿਤੇ। ਓਏ ਓਏ, ਉਹ ਅਜੇ ਵੀ ਖਲੋਤਾ ਉੱਥੇ। ਆਹੋ ਆਹੋ। ਓਏ ਆ, ਓਏ ਆਪਣੇ ਵੱਲ ਨੂੰ ਆਈ ਜਾਣ ਡਿਆ ਈ।
ਉਹ ਗੁਰੂਆ ਆਪਣੇ ਵਾਲਾ ਉਹ ਖਲੋ ਜਾ, ਬਹਿ ਜਾ।
ਹਾਏ।
ਓਏ ਆਪਣੇ ਵਾਲੀ ਤੁਰਿਆ ਹੁੰਦਾ ਸੀ। ਉਹ ਗੁਰੂਆ
ਓਏ ਕੋਈ ਨਹੀਂ, ਆ ਗਿਆ ਤੇ ਉਹ ਸ਼ਾਂਸ ਦਿਓ।
ਪੁੱਛ ਤੇ ਸਹੀ ਇਹਨੂੰ, ਕੌਣ ਆ ਯਾਰ?
ਪੁੱਛਦਾ ਪੁੱਛਦਾ, ਰੁਕ ਜਾ ਰੁਕ ਜਾ। ਕੌਣ ਆ ਵੀਰ ਤੂੰ?
ਕੌਣ ਆ ਭਾ ਤੂੰ?
ਕੀ ਹੋਇਆ? ਬੰਦਾ ਹੀ ਆ, ਤੁਸੀਂ ਕੌਣ ਜੇ?
ਬੰਦਾ ਤੇ ਗੁਰੂਆ ਤੂੰ ਕਿਸੇ ਪਾਸਿਓਂ ਲੱਗਣ ਨਹੀਂ ਦਿਆ, ਨਾ ਤੇਰੇ ਕੰਮ ਬੰਦੇ ਵਾਲੇ ਲੱਗਣ ਦੇ ਆ।
ਉਹ ਭਰਾਵਾ, ਹੱਥ ਲਾ ਕੇ ਵੇਖ ਲੈ, ਕੀ ਹੋਇਆ ਵਾ?
ਹੈ ਤੇ ਬੰਦਾ ਹੀ ਆ ਤੂੰ।
ਡਰੇ ਜੇ ਕਿਉਂ ਜੇ?
ਉਹ ਤੂੰ ਮੈਨੂੰ ਉਦਣ ਮਿਲਿਆ ਨਹੀਂ ਉਹ ਤੇ?
ਕਿੱਦਣ?
ਉਹ ਉੱਥੇ ਜਿੱਦਣ ਤੂੰ ਕਿਹਾ ਸੀ ਮੈਨੂੰ ਬਵੰਜਾ ਸਾਲ ਹੋ ਗਏ ਮੈਨੂੰ ਇੱਥੇ ਰਹਿੰਦੇ ਨੂੰ।
ਉਹ ਬਵੰਜਾ ਸਾਲ ਦੇ ਭਰਾਵਾ ਮੇਰਾ ਘਰ ਆ ਇੱਥੇ, ਮੈਂ ਤੇ ਉਤਨਾ ਘਰੇ ਇੱਥੇ ਆਣ ਕੇ ਬੈਠਾ ਗੁੱਸੇ ਦਾ ਮਾਰਾ। ਕੀ ਹੋਇਆ?
ਤੇ ਬਾਅਦ ਚੋਂ ਕਿੱਥੇ ਚਲ ਗਿਆ? ਉੱਥੋਂ ਗਾਇਬ ਹੋ ਗਿਆ ਹਾਂ ਤੂੰ ਉੱਥੋਂ।
ਉਹ ਭਰਾਵਾ, ਮੈਂ ਤੇ ਪਿਸ਼ਾਬ ਕਰਨ ਚਲ ਗਿਆ ਹਾਂ।